ਤਾਂ ਹਾਂਜੀ ਬਾਬੇ, ਕੀ ਹਾਲ ਚਾਲ ਆ? ਹੋਈ ਹੋਰ ਠੀਕ ਠਾਕ ਸਾਰੇ? ਤੇ ਬਲੱਡ ਬਲੁੱਡ ਲਾਈਨ ਸਾਰੇ ਨੇ ਠੀਕ ਹੋਣਗੀਆਂ, ਠੀਕ ਆ। ਤੇ ਖੁੱਡਾ ਖੁੱਲਾ ਹਨਾ, ਤੇ ਸਾ ਸਾਰੇ ਜਾਨਵਰਾਂ ਦੇ ਵਿੱਚ ਦਾਣੇ ਹੈਗੇ ਨੇ, ਚਾਰ ਦੇ ਚਾਰਾਂ ਚ ਥੋੜ੍ਹੇ ਥੋੜ੍ਹੇ ਦਾਣੇ ਨੇ ਇੰਨੇ ਨਿੱਕ, ਠੀਕ ਹੈ ਬਾਈ। ਕੋਈ ਨਾ ਲੇਟ ਲੇਟ ਡਾਲਾਂਗੇ, ਕੋਈ ਨਾ ਲੇਟ ਉਡਾ ਦਾਂਗੇ। ਤੇ ਟਾਈਮ ਦਾ ਹੁਣ ਹੋ ਗਿਆ ਅੱਠ ਸੋਲਾਂ ਹੋ ਗਏ ਬਈ। ਦੇਖਦੇ ਹਾਂ ਸਾਜਾ ਸਾਢੇ ਅੱਠ ਤੱਕ ਹੁੰਦੇ ਨੇ, ਖਾ ਖਿੱਚੇ ਜਾਂਦੇ ਨੇ ਜਾਂ ਨੌ ਵਜੇ, ਦੇਖੋ ਕਿੰਨਾ ਚਿਰ ਲੱਗਦਾ। ਬਾਕੀ ਦਾਣੇ ਜਿਹੜੇ ਊਂ ਖਿੰਡੇ ਹੋਏ ਕੱਲ੍ਹ ਬਈ ਮੈਂ ਸੱਟ ਕਰਕੇ ਮੈਂ ਦਾਣੇ ਨਹੀਂ ਪਾ ਕੇ ਗਿਆ। ਆਹ ਦੇਖੋ ਸੁੱਜ ਰਿਹਾ ਪੂਰਾ, ਪੱਟੀ ਦਾ ਬੰਨਿਆ ਹੋਇਆ ਦੇਖੋ, ਤਾਂ ਕਰਕੇ ਘਰਦਿਆਂ ਨੇ ਖੰਡਾ ਖੰਡੂ ਦਿੱਤੇ ਵੱਧ ਬੁੱਧ ਜੇ। ਚਲੋ ਕੋਈ ਨਾ, ਫੇਰ ਕਰਦੇ ਹਾਂ ਸ਼ੇਅਰ ਜੋ ਉਡਾਉਣੇ ਆ। ਤਾਂ ਹਾਂਜੀ ਬਾਬੇ ਬਈ ਆ ਗਏ ਪੂਰੇ ਨਹਾ ਨੂਹ ਕੇ ਪੂਰਾ ਐਨ ਫਰੈਸ਼ ਸਵੇਰ ਸਵੇਰੀ, ਠੀਕ ਆ। ਪਹਿਲਾਂ ਤਾਂ ਖੁੱਡਾ ਖੋਲ੍ਹਿਆ ਮੈਂ, ਇਹਨੂੰ ਬੱਚੇ ਨੂੰ ਪਾਣੀ ਦੇ ਕੇ ਗਿਆ ਵੀ ਕੁੰਡੇ 'ਚੋਂ ਪਾਣੀ ਨਹੀਂ ਪੀਂਦਾ ਇਹ, ਆ ਦੇਖੋ, ਠੀਕ ਆ। ਜਿਹੜਾ ਪਾਣੀ ਦਾਣੇ ਜਿਹੜੇ ਦਾਣੇ ਪਏ ਸੀ ਦਾਣੇ ਉੱਤੇ ਪਾਣੀ ਡੋਲ ਗਿਆ, ਮੈਂ ਖਾਣ ਨਾ ਕੱਲ੍ਹ ਜ਼ਿਆਦੇ ਪਾਤੇ, ਠੀਕ ਆ ਬਈ। ਕੋਈ ਨਾ ਡਾਉਣੇ ਆ ਥੋੜ੍ਹੇ ਥੋੜ੍ਹੇ, ਕੋਈ ਨਾ ਦਾਣੇ ਹੋਣਗੇ ਫਿਰ, ਕੋਈ ਨਾ ਸੁੱਕੀ ਨੇ ਫਿਰ ਵੀ ਕੁਛ ਨਹੀਂ ਹੁੰਦਾ। ਚਲੋ ਚਾਹ ਚੂ ਪੀਏ। ਚਲੋ ਜੀ ਬਾਬੇ, ਬਹੁਤ ਚਿਰ ਹੋ ਗਿਆ ਹਨਾ ਬੈਠੇ ਉਹਨਾਂ ਨੂੰ ਡਾਰੀ ਹੈ। ਕੋਈ ਨਾ ਫਿਰ ਕਿੱਡੀ ਗੱਲ, ਥੋੜ੍ਹੇ ਥੋੜ੍ਹੇ ਦਾਣੇ ਹੋਣਗੇ, ਐਂ ਇੱਕ ਦਿਨ ਨਾਲ ਨਹੀਂ ਹੁੰਦਾ ਵੀ ਕੁਛ, ਠੀਕ ਆ। ਤੇ ਪੱਟੀ ਬੰਨ ਲਿਆ ਆਪਾਂ, ਠੀਕ ਆ। ਅੱਜ ਹਾਂ ਇਹਨੂੰ ਲਾਉਣੇ ਨੇ ਆਪਾਂ ਪਹਿਲਾਂ। ਖੜ ਜਾ, ਆ ਆਰਾਮ ਨਾਲ, ਆਰਾਮ ਨਾਲ ਆਇਆ ਕਰ। ਇੱਕ ਤਾਂ ਯਾਰ ਇਹਦੇ ਬੱਚੇ ਦੇ ਫੁੰਸੀਆਂ ਹੋ ਰਹੇ ਨੇ, ਉਹ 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 ਬਈ ਉਹਨਾਂ ਨੇ ਤੰਗ ਕਰਤਾ, ਠੀਕ ਆ। ਆਪਣੀ ਚਾਹ ਵੀ ਪਈ ਆ ਉੱਧਰ, ਕਿਤੇ ਠੰਡੀ ਹੋ ਜੇ। ਇੱਕ ਇਹ ਲਓ ਆਪਿਓ ਇਹ ਛੱਡਤਾ। ਬਾਕੀ ਟਾਈਮ ਦੇਖਾਂ ਮੈਂ, ਅੱਠ ਵੱਜ ਕੇ ਅਠੱਤੀ ਮਿੰਟ ਹੋ ਗਏ ਬਾਈ, ਠੀਕ ਆ। ਇੱਕ ਇਹਨੂੰ ਛੱਡੀ, ਇਹਨੂੰ ਤਾਂ ਹੀ ਛੱਡ ਦਿੰਦੇ ਆਂ, ਚੜ ਜੂਗੀ। ਆਜੇ ਪਤੀ ਸੀ ਫਿਰ ਤਾਂ। ਜੇ ਇਹਨੂੰ ਖੁੱਡੇ ਦੇ ਵਿੱਚ ਹੀ ਮਾਰਦੇ ਨਾ ਫਿਰ ਵੀ ਚੜ ਜਾਂਦੀ। ਤੇਰੇ ਬੜੀ ਤੜ ਅੱਜ ਹੈਂ, ਅੱਗੇ ਤਾਂ ਤੂੰ ਨਹੀਂ ਛੱਡ ਕੇ ਦੇਖੀ। ਹਾਂ ਇਹ ਵੀ ਗਈ। ਤੇ ਹੁਣ ਛੱਡੀਏ ਇਹਨੂੰ ਬਾਬੇ।
ਆਹ ਬੜੀ ਖਤਰਨਾਕ ਚੜੀ ਹੈ, ਖੁੱਡੀ ਹਿਲਾਤਾ ਮੈਂ ਤਾਂ। ਲਓ ਜੀ ਬਾਬੇ, ਚਾਰ ਜਾਨਵਰ ਛੱਡਤੇ ਆਪਾਂ, ਠੀਕ ਹੈ। ਔਰ ਇਹ ਖੁੱਡੇ ਤੇ ਗੇਟ ਵੱਜਿਆ ਮੈਥੋਂ, ਦੇਖੀ ਕਿਤੇ ਊਂ ਹਿੱਲ ਹੁੱਲ ਜਾਵੇ। ਬਾਕੀ ਹੈਗੇ ਆ ਕੱਚੀ ਨੇ ਇਹ। ਕੋਈ ਨਾ ਬਾਬੇ, ਪਾਉਣੇ ਆ ਨਵੇਂ ਖੁੱਡੇ ਵੀ ਠਹਿਰ ਕੇ ਥੋੜੇ ਜਿਹੇ। ਤੇ ਬੱਚੇ ਨੂੰ ਦੇਈਏ ਆਪਾਂ ਦਾਣੇ। ਤਾਂ ਲਓ ਜੀ ਬਾਬੇ, ਦੇਈ ਜਾਂਦੇ ਇਹਨੂੰ ਛੋਲੇ ਦਾਣੇ। ਦੇਖੋ, ਜੇ ਕਹੋ ਬਈ ਇਹਨੂੰ ਹੈਂਡ ਟ੍ਰੇਨ ਕਰੀਏ ਕਿ ਨਾ, ਬਾਕੀ ਕਮੈਂਟ ਕਮੈਂਟ ਕਰ ਦਿਓ। ਬਾਕੀ ਤਾਂ ਮੇਰੀ ਸਲਾਹ ਵੀ ਇਹਨੂੰ ਉਡਾਈਏ, ਬੱਚਾ ਚੰਗਾ ਹਨਾ। ਠੀਕ ਹੈ, ਦੇਖੋ ਦੇਖੋ ਕਿਵੇਂ ਕਰੀ ਜਾਂਦਾ। ਹੈਂਡ ਟ੍ਰੇਨ ਤਾਂ ਉਹਨੂੰ ਕਰਨਾ ਨਹੀਂ ਜਾਂਦਾ ਵੀ ਲੱਟਰੀ ਜੋੜੀ ਨੂੰ ਵੀ ਜਿਹਦੀ ਹਾਂ ਉੜਦੀ ਨਹੀਂ ਹੈਗੀ ਵਾਸਤਾ। ਇਹ ਚੰਗੀ ਜੋੜੀ ਦਾ ਬੱਚਾ ਬਈ, ਇਹਨੂੰ ਰੱਖ ਕੇ ਲਿਆਇਆ ਚੱਕ ਕੇ। ਕੋਈ ਨਾ, ਇਹਨੂੰ ਦੇਖਾਂਗੇ ਉਡਾ ਕੇ ਕਿਵੇਂ ਉੜਦਾ, ਕੀ ਰਿਜ਼ਲਟ ਇਹਦਾ। ਚਲੋ ਜੀ ਬਾਬਿਓ, ਇਹ ਬੱਚੇ ਦਾ ਦਾਣਾ ਪਾਣੀ ਪੂਰਾ ਕਲੀਅਰ ਆ, ਭਰਤਾ ਇਹਦਾ ਪਾਣੀ ਨਾਲ ਪੋਟਾ, ਠੀਕ ਹੈ। ਪਾਣੀ ਆ ਸੀਗਾ ਤੇ ਸਿਰਿੰਜ ਵੀ ਆ ਪਈ। ਇਹਨੂੰ ਪਹਿਲਾਂ ਦਿੱਤਾ ਵੀਹ ਐਮ ਐਲ, ਫਿਰ ਦਸ ਐਮ ਐਲ, ਤੀਹ ਐਮ ਐਲ ਪੂਰਾ ਦੇਤਾ ਪਾਣੀ, ਠੀਕ ਹੈ। ਹੁਣ ਦੇਖੋ ਐਨ ਪੂਰਾ ਬੈਠਾ, ਦਾਣਾ ਕਿਵੇਂ ਬਚ ਗਿਆ। ਚੱਲ ਹੁਣ ਤਾਂ ਬਹੁਤ ਤੰਗ ਹੋ ਗਿਆ ਵਿਚਾਰਾ, ਲੈ ਉਹ ਖਾ ਲਈ ਜੇ ਮਰਜ਼ੀ। ਤੇ ਕਬੂਤਰੀਆਂ ਵੀ ਮੈਨੂੰ ਪਤਾ ਹੀ ਨਹੀਂ ਦਿਖ ਨਹੀਂ ਰਹੀਆਂ, ਬਾਕੀ ਜੇ ਦਿਖੀਆਂ ਦਿਖਾਊਂਗਾ ਤੁਹਾਨੂੰ। ਚਲੋ ਜੀ ਬਾਬੇ, ਦਿਖੀਆਂ ਕਬੂਤਰੀਆਂ। ਇਹ ਖੜ ਜਾ ਖੜ ਜਾ, ਆਹ ਨਿੰਮ ਜਿਹੇ ਦੇ ਪਰਾਂ ਵਗ ਗਈਆਂ। ਖੜ ਜਾ, ਮੁੜ ਗਈਆਂ ਕਿ ਨਾ? ਆ ਹੁਣ ਦਿਖੀਆਂ ਤੇ ਯਾਰ, ਇੱਥੋਂ ਆਏ ਜੇ ਗਈਆਂ ਨੇ। ਇੱਕ ਤਾਂ ਕੈਮਰਾ ਸਟਾਰਟ ਕਰ ਲਈਏ ਨਾ, ਉਹਦੀ ਗਾਇਬ ਕਬੂਤਰੀਆਂ। ਇੱਧਰ ਗਈਆਂ ਨੇ ਯਾਰ, ਇਹਦੇ ਵਿੱਚ ਵਿੱਚ ਐਂ ਗਈਆਂ ਨੇ। ਖੜਚੋ ਖੜਚੋ, ਏ ਤਾਂ ਕਮਾਲ ਹੀ ਹੋ ਗਈ। ਕਲੋਲ ਵਾਲੀ ਹੁੰਦੀ ਆ ਸਾਡੇ ਨਾਲ। ਤੇ ਬੱਚਾ ਬਿਠਾ ਰੱਖਿਆ ਇੱਥੇ ਬਾਬਿਓ, ਇਹ ਵੀ ਰਜਾ ਰਜੂ ਕੇ ਬਿਠਾਇਆ ਵਾ ਵਿਚਾਰਾ, ਬੈਠਾ ਰੂ ਵਿਚਾਰਾ ਹੁਣ। ਤੇ ਨਾਲੇ ਘਰ ਦੇਖ ਲਓ ਆਪਣਾ ਵੀ ਹਾਂ ਕਿੱਧਰ ਦੀ ਕਿੱਧਰ ਸੈੱਟ ਪਾ ਹਨਾ। ਛਤਰੀ ਤੇ ਗਜਾ ਲਾਂਗੇ ਨਾਲੇ ਇਹਨੂੰ। ਬਾਕੀ ਦੇਖਾਂ ਹੈਂਡ ਟ੍ਰੇਨ ਕਰ ਲਈਏ, ਹੈਂਡ ਟ੍ਰੇਨਿੰਗ ਦੇ ਦਈਏ ਇਹਨੂੰ। ਉਹ ਤਾਂ ਬੱਚਾ ਚੰਗਾ ਉੱਡਣ ਵਾਲਿਆਂ ਚੋਂ ਬਈ। ਆ ਜਿਹੜੀ ਗੱਲ ਇਹਨੂੰ ਉਹਦੇ ਗਰਮੀ ਲੱਗ ਗਈ, ਗਰਮੀ ਤੋਂ ਬਾਅਦ ਉਹਨੂੰ ਫੁੰਸੀਆਂ ਵੀ ਹੋ ਰਹੀਆਂ ਨੇ ਇਹਦੇ ਮੂੰਹ ਤੇ, ਛਾਲੇ ਛੁੱਲੇ ਜੇ। ਹੁਣ ਮੈਂ ਇਹਨੂੰ ਆਹ ਦਵਾਈ ਦੇ ਕੇ ਹਟਿਆ, ਆਹ ਜਿਹੜੀ ਆਪਾਂ ਉਹਦੇ ਲਿਆਏ ਸੀਗੇ।
ਕਿੱਧਰ ਗਈ? ਹਾਂ ਤੀ ਆ ਗੋਲੀ ਬਈ, ਆ ਚੌਥਾ ਹਿੱਸਾ, ਠੀਕ ਹੈ। ਜੇ ਪੂਰੀ ਇੱਕ ਗੋਲੀ, ਗੋਲੀ ਦਾ ਚਾਰ ਟੁਕੜੇ ਕਰ ਲਓ, ਚੌਥਾ ਹਿੱਸਾ ਦੇ ਦਿਓ, ਠੀਕ ਹੈ। ਤੇ ਟਾਈਮ ਹੋ ਗਿਆ ਨੌ ਵੱਜ ਕੇ ਤਿੰਨ ਚਾਰ ਮਿੰਟ। ਚਲੋ ਕੋਈ ਨਾ, ਦੇਖਦੇ ਆ ਕਿੰਨਾ ਟਾਈਮ ਕਰਦੇ ਨੇ ਅੱਜ। ਉਹ ਅੱਜ ਦਾਣੇ ਨੇ ਇਹਨਾਂ ਦੇ ਪੋਟਿਆਂ 'ਚ, ਅੱਜ ਤਾਂ ਲੱਗਦਾ ਵੀ ਟਾਈਮ ਕਰਨਗੇ ਕੱਲ੍ਹ ਵਾਲਾ। ਕੱਲ੍ਹ ਬਹੁਤ ਸਿਰਾ ਉੱਡੇ, ਨਿਆਰੀ ਆ ਗਿਆ। ਸਾਢੇ ਚਾਰ ਪੰਜਾਹ, ਸਾਢੇ ਚਾਰ ਘੰਟੇ ਉੱਡੇ ਵੀ ਕੱਲ੍ਹ। ਵੀਹ ਮਿੰਟ ਹੋਰ ਜੋੜ ਦੋ, ਚਾਰ ਘੰਟੇ ਪੰਜਾਹ ਮਿੰਟ ਉੱਡੇ ਕੱਲ੍ਹ, ਠੀਕ ਹੈ। ਸੱਤ ਪੰਜਾਹ 'ਤੇ ਛੱਡੇ ਤੀ, ਗਿਆਰਾਂ ਬਿਆਲੀ 'ਤੇ ਆ ਗਏ। ਤਾਂ ਹੁਣ ਤਾਂ ਯਾਰ ਚਲੋ ਕੋਈ ਨਾ, ਦਿਖਾਉਣਾ ਬਾਬੇ ਫਿਰ। ਇਹ ਬਈ ਕਬੂਤਰੀਆਂ ਇਹ ਆ ਫਿਰਦੀਆਂ ਚਾਰੇ, ਇੱਕ ਦੋ ਤਿੰਨ ਚਾਰ, ਚਾਰ ਦੀਆਂ ਚਾਰ ਕਬੂਤਰੀਆਂ ਫਿਰਦੀਆਂ ਨੇ, ਉਹ ਆ ਗਈਆਂ, ਠੀਕ ਹੈ। ਇੱਧਰ ਆ ਦੇਖੋ ਸੁਸਤ ਮੱਲ, ਇਹਦੇ ਯਾਰ ਫੁੰਸੀਆਂ ਲੋਟ ਕਰਨੀਆਂ ਪੈਣਗੀਆਂ। ਛੋਟਾ ਬੱਚਾ ਹਨਾ, ਇੰਨੀ ਇਹਦੀ ਉਮਰ ਨਹੀਂ ਹੈਗੀ, ਛੇਤੀ ਫੁੰਸੀਆਂ ਆਉਣਗੀਆਂ। ਬਾਕੀ ਉਹਨਾਂ ਦਾ ਗਰਮ ਖੁੱਡਾ ਵੀ ਉਹਨੂੰ ਰਾਕਿਆਂ ਦਾ। ਆ ਕਿਵੇਂ ਫਿਰਦੀਆਂ ਨੇ ਝੂਟੀਆਂ, ਉਹ ਆ ਗਈਆਂ, ਆ ਗਈਆਂ ਬਈ, ਠੀਕ ਹੈ। ਆ ਹੁੰਦੀਆਂ ਚਾਰੇ, ਦੋ ਲੱਖ ਦੋ ਲੱਖ। ਚਲੋ ਕੋਈ ਨਾ ਬਾਬੇ, ਜੇ ਟਾਈਮ ਟੂਮ ਕਰਦੀਆਂ ਨੇ ਫੇਰ ਕਰਦੀਆਂ ਸ਼ੇਅਰ ਤੁਹਾਡੇ ਨਾਲ ਬਾਬੇ। ਆ ਗਿਆਰਾਂ ਪੰਜਾਹ ਹੋ ਗਏ, ਡੱਬੀ ਆ ਗਈ ਆਪਣੀ, ਆ ਫਿਰਦੀ ਬੈਠੀ ਫਿਰਦੀ, ਠੀਕ ਆ। ਆਪਾਂ ਅੰਦਰ ਬੈਠੇ ਰਹੇ ਸੀ। ਗਿਆਰਾਂ ਪੰਜਾਹ ਅੱਜ ਥੋੜ੍ਹਾ ਜਿਹਾ ਦਾਣਿਆਂ ਕਰਕੇ। ਦੂਜੇ ਜਾਨਵਰ ਕਿਤੇ ਬਹਿ ਬੂਹ ਤੇ ਨਹੀਂ ਗਏ, ਦੇਖੀ ਕਿਤੇ ਮਾਰੀਏ ਨਿਗਾਹ ਬਾਬੇ। ਕੱਲੀ ਡੱਬੀ ਬੈਠੀ ਹੈ। ਹਾਂ, ਕਾਲੀ ਆ ਟੌਰੀ ਵਾਲੀ ਫਿਰਦੀ ਹੈਗੀ, ਤੇ ਟੁੰਡ ਨਹੀਂ ਪਤਾ ਬਈ ਕਿੱਧਰ ਆ। ਹਾਂ, ਆ ਫਿਰਦੇ ਨੇ ਤਿੰਨੇ, ਪੂਰੇ ਨੇ ਵੀ, ਪੂਰੇ ਨੇ ਤਿੰਨੇ।
ਤਿੰਨੇ ਫਿਰਦੇ ਨੇ, ਕੋਈ ਨਾ ਚੱਕਰ ਜਾ ਮਾਰ ਕੇ ਲੰਘ ਗਏ। ਤੇ ਡੱਬੀ ਵਧੀਆ ਉੱਡੀ, ਕੋਈ ਨਾ। ਅੱਜ ਦਾਣੇ ਕਰਕੇ ਉਹ ਸੀ ਲੇਟ ਹੋ ਗਈ। ਬਾਬੇ ਬਾਰਾਂ ਵੱਜ ਕੇ ਪੂਰੇ ਸਹੀ ਹਨਾ। ਇਹ ਵੀ ਆ ਆਉਂਦੀਆਂ ਨੇ ਬੈਠਣ ਜੇ, ਫਿਰ ਫੇਰ ਮੁੜ ਜਾਂਦੀਆਂ ਨੇ। ਇੱਥੇ ਜੇ ਫਿਰਦੀਆਂ ਸੀਗੀਆਂ ਹੁਣ। ਹੂੰ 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 ਹੂੰ। ਆਪਾਂ ਵੀ ਬੈਠੇ ਸ਼ੋਂ ਛਾਂ ਚ ਲਾ ਕੇ ਏਅਰਪੋਰਟ, ਸੁਣੀ ਨੇ ਗਾਣੇ, ਰੀਲਾਂ ਚਲਾ ਦਿੰਦੇ ਹਨਾ। ਕਿੱਧਰ ਗਈਆਂ? ਦਿਖਣੀ ਗਏ ਹੋਏ ਨੇ ਪਤੰਦਰ ਦੀਆਂ। ਆਏ ਜਦੋਂ ਕੈਮਰਾ ਔਨ ਕਰ ਲਈਏ ਨਾ, ਉਹਦੀ ਲੰਘ ਜਾਂਦੀਆਂ ਨੇ, ਪਤਾ ਹੀ ਨਹੀਂ ਲੱਗਦਾ ਇਹਨਾਂ ਦਾ ਕਿੱਧਰ ਲੰਘ ਜਾਂਦੀਆਂ ਨੇ। ਪਹਿਲਾਂ ਕੈਮਰਾ ਰੀਲਾਂ ਚਲਾ ਰਹੇ ਸੀ, ਇੱਥੇ ਫਿਰੀ ਗਈਆਂ, ਗੇੜੇ ਕੱਢਤੀਆਂ। ਜਦੋਂ ਕੈਮਰਾ ਕਰ ਲਿਆ, ਗਾਇਬ, ਸਿੱਧੀਆਂ ਗਾਇਬ। ਉਹ ਫਿਰਦੀਆਂ ਬਈ, ਹੁਣ ਦਿਖ ਜਾਂਦੀ ਬਣੀ ਗਈ ਆ। ਹੁਣ ਫੋਕਸ ਨਹੀਂ ਹੋਇਆ ਤੇ ਨੀਂਦ ਵੀ ਆਈ ਜਾਂਦੀ ਆ, ਸੌਂਦੇ ਆ ਕੋਈ ਨਾ। ਤਾੜ ਕੇ ਇਹਨਾਂ ਨੂੰ ਪਿੰਜਰੇ 'ਚ ਪਾਣੀ ਪੂਣੀ ਦਿੰਦੇ ਆ। ਕਿੰਨਾ ਕੁ ਜ਼ੋਰ ਲੱਗਿਆ ਅੱਜ, ਦੇਖੋ ਕੀ ਬਣਦਾ। ਵੀ ਗਿਆਰਾਂ ਪੰਜਾਹ ਤੇ ਬਹਿ ਗਈ, ਕੋਈ ਨਾ, ਟਾਈਮ ਤਾਂ ਠੀਕ ਆ ਬਹੁਤ ਆ। ਬਾਕੀ ਇਹ ਉਹਨਾਂ ਦੇ ਅੰਦਰ ਹਲੇ ਦਾਣੇ ਥੋੜ੍ਹੇ ਤੀ, ਇਸ 'ਚ ਵੀ, ਇਸ 'ਚ ਹੈਗੇ ਤਾਂ ਹੈਗੇ ਸੀ ਉਹਦੇ ਉਹਨਾਂ ਜਿੰਨੇ, ਪਰ ਇਹ 'ਚ ਮਾੜੇ ਜ਼ਿਆਦੇ ਸੀ ਤੇ ਪਾਣੀ ਵੀ ਜ਼ਿਆਦਾ ਸੀ ਇਹਦੇ ਅੰਦਰ ਹਨਾ। ਕੋਈ ਨਾ ਬਾਬਿਓ, ਕਰਦੇ ਆ। ਉਹ ਫਿਰਦੇ ਨੇ, ਉਹ ਆ ਆ ਆਉਂਦੇ ਮਾਰ ਕੇ ਚੱਕਰ ਜਾ। ਉਹ ਆ ਗਏ ਬਈ, ਆ ਗਏ ਤਿੰਨੇ ਆ ਗਏ। ਚਿੱਟੀਆਂ ਵਾਲੀ ਆ ਤਾਂ ਮਗਰ ਬੱਚਾ ਤੇ ਆ ਥੱਲੇ ਟੁੰਡ। ਠੀਕ ਹੈ, ਫਿਰ ਫਿਰ ਲੱਗ ਗਏ ਉੱਤੇ ਜੇ। ਕੋਈ ਨਾ, ਜੇ ਸਾਢੇ ਬਾਰਾਂ ਇੱਕ ਦਾ ਟਾਈਮ ਕਰ ਜਾਣ, ਸਵਾਦ ਹੀ ਆ ਜੇ ਬਾਬਿਓ, ਸਵਾਦ ਹੀ ਆ ਜੇ। ਪਰ ਕਰਨਾ ਤਾਂ ਹੈ ਨਹੀਂ ਮੈਨੂੰ ਪਤਾ, ਜਾਂ ਹੁਣੇ ਬਹਿ ਜਾਣਗੇ ਤਾਂ ਬਾਰਾਂ ਤਿੰਨ, ਬਾਰਾਂ ਤਿੰਨ ਹੋ ਗਿਆ ਟਾਈਮ, ਦਸ ਕੁ ਮਿੰਟ ਤੱਕ ਬਹਿ ਜਾਣਗੇ, ਦੇਖਿਓ।
ਜੀ ਬਾਬਿਓ, ਕਬੂਤਰੀਆਂ ਬਾਗੀਆਂ ਦੀ ਤਾਂ ਫੇਰ ਹੁਣ ਫੇਰ ਆ ਗਏ ਨੀਚੇ। ਬਾਰਾਂ ਵੱਜ ਕੇ ਅਠਾਰਾਂ ਮਿੰਟ ਹੋ ਗਏ। ਡੱਬੀ ਬੈਠੀ ਆ, ਜੇ ਡੱਬੀ ਲਾਉਣਗੇ ਫਿਰ ਉਹ ਆਉਣਗੇ। ਚਲੋ ਕੋਈ ਨਾ, ਟਾਈਮ ਕਰਿਆ ਹੁਣ ਯਾਰ, ਨਾਲੇ ਉਹ ਵੀ ਮਾੜਾ ਜਿਹਾ ਚੌਕਾ ਹੋ ਜੂਗੀ। ਧੁੱਪ ਤਾਂ ਝੱਲਣੀ ਪੈਂਦੀ ਆ। ਆਹ ਮਾਰਦੀ ਆ ਠੱਪੇ ਮਾਰਦੀ ਆ ਉਰੇ ਆ ਕੇ ਟੁੰਡ, ਵੱਡੀ ਸਿਆਣੀ ਆ ਫਿਰਦੀ ਚਿੱਟੀਆਂ ਵਾਲੀ ਬੱਚਾ ਐਂਡ ਟੁੰਡ ਜੀ। ਦੇਖੋ ਬਾਬਿਓ, ਹੁਣ ਤਾਂ ਬੈਠਣਗੇ ਨਾ, ਮੈਨੂੰ ਤਾਂ ਲੱਗਦਾ ਨਹੀਂ ਲੱਛਣ ਇਹਨਾਂ ਵੀ ਹੁਣ ਤਾਂ ਆਉਣਗੇ। ਆ ਗਏ। ਆ ਦੇਖੋ ਦੇਖੋ ਦੇਖੋ, ਉੱਥੇ ਮਾਰਦੀ ਆ ਠੱਪੇ ਵੀ ਐਂ ਮਾਰਦੀ ਆ ਜਿਵੇਂ ਇੱਟ ਡਿੱਗੀ ਹੋਵੇ, ਐਂ ਮਾਰਦੀ ਆ ਟੁੰਡ। ਟੁੰਡ ਦੇ ਪੱਲੇ ਭਾਰੀ ਨੇ ਬਈ। ਆ ਜਾਂਦੀ। ਚਲੋ ਕੋਈ ਨਾ, ਵਧੀਆ ਅੱਜ ਟਾਈਮ, ਅੱਜ ਵੀ ਵਧੀਆ ਟਾਈਮ ਕਰ ਗਈਆਂ ਬਹੁਤ ਆ। ਓ ਜੀ ਬਾਬਿਓ, ਹੁਣ ਆ ਗਏ ਪ੍ਰੋਪਰ ਬੈਠਣਾ। ਲਓ ਬਹਿ ਗਏ ਤਿੰਨ ਦੇ ਤਿੰਨੇ। ਆਏ ਹਾਏ, ਬੱਚਾ ਦੇਖੋ, ਬੱਚਾ ਬੱਚਾ ਕਿਵੇਂ ਡਿੱਗਿਆ ਆ ਕੇ। ਤੇ ਆਹ ਚਿੱਟੀਆਂ ਵਾਲੀ ਦੇਖ ਲਓ ਬਈ। ਅੱਜ ਹੈਗਾ ਉਨਤਾਲੀ ਡਿਗਰੀ ਆ ਟੈਂਪਰੇਚਰ। ਬਾਰਾਂ ਵੱਜ ਕੇ ਤੇਈ ਮਿੰਟਾਂ ਤੇ ਆ ਗਏ ਬਈ, ਠੀਕ ਹੈ। ਤੇ ਵਧੀਆ ਉੱਡ ਗਿਆ, ਦੇਖੋ ਬੱਚੇ ਦਾ ਜ਼ੋਰ ਲੱਗ ਰਿਹਾ ਪੂਰਾ। ਸੁੱਕੇ ਨੇ ਪੂਰੇ ਹੈ ਨਾ, ਪਾਣੀ ਪੂਣੀ ਨਹੀਂ ਹਲੇ, ਪਾਣੀ ਫਿਰ ਛੁਡਾ ਤਾ ਇਹਨਾਂ ਦਾ ਵੀ ਹੁਣ ਸੁੱਕੇ ਉਡਾਈਏ, ਪਾਣੀ ਤੇ ਘੱਟ ਉੱਡਣ ਲੱਗ ਗਏ ਤੀ ਕਬੂਤਰੀਆਂ ਆਪਣੀਆਂ। ਸੁੱਕੇ ਵੀ ਵਧੀਆ ਉੱਡਦੇ ਨੇ ਹਨਾ, ਪਾਣੀ ਤੇ ਤਾਂ ਇੰਨਾ ਖਾਸ ਨਹੀਂ ਉੱਡੇ, ਐਂ ਫਰਕ ਪੈ ਜਾਂਦਾ ਮਾੜਾ ਮੋਟਾ ਤਾਂ। ਉਹ ਦੇਖੋ ਟੁੰਡ ਦਾ ਵੀ ਜ਼ੋਰ ਲੱਗ ਗਿਆ ਪੂਰਾ ਐਨ। ਚਲੋ ਕੋਈ ਨਾ ਬਾਬੇ, ਲਾਉਣੇ ਆ ਕਰਾਂ ਬੈਠਣ ਤੋਂ ਚਾਰ ਪੰਜ ਮਿੰਟ ਛਤਰੀ ਤੇ, ਐਂ ਥੋੜਾ ਜਿਹਾ ਉਹ ਕਰਦੇ ਆ। ਹੁਣ ਦੇਖੋ ਬਾਬੇ ਕਬੂਤਰੀਆਂ ਪੂਰਾ ਐਨ ਜ਼ੋਰ ਲੱਗ ਗਿਆ, ਠੀਕ ਹੈ ਯਾਰ। ਕਬੂਤਰੀਆਂ ਉੱਤੇ ਝਾਂਗੀ ਜਾਂਦੀਆਂ ਨੇ, ਮੈਨੂੰ ਪਤਾ ਲੱਗ ਗਿਆ ਵੀ ਨਾ ਕੋਈ ਜਾਨਵਰ ਫਿਰਦਾ ਉੱਤੇ, ਬਾਜ ਜਾਂ ਬਹਿਰੀ ਬੁਰੀ ਹੋਵੇ ਜਾਂ ਨਵਾਂ ਕਬੂਤਰ ਆ ਰਿਹਾ ਹੁੰਦਾ ਕਈ ਵਾਰ।
ਚਲੋ ਬਾਬੇ ਲਾਉਣੇ ਇਹਨਾਂ ਨੂੰ। ਤੇ ਪਹਿਲੇ ਨੰਬਰ ਤੇ ਆਪਾਂ ਉਹ ਕਰੀਏ ਬੋਰੀ ਗਿੱਲੀ, ਹਨਾ। ਵੀ ਕਬੂਤਰੇ ਲਾ ਲਈਆਂ, ਹੁਣ ਕੁੰਡੇ ਲਵੇ ਆਉਂਦੇ ਨੇ ਪਾਣੀ ਨੂੰ, ਹਨਾ। ਚਲੋ ਲੈ ਕੇ ਚੱਲੀਏ ਇਹਨੂੰ ਉੱਧਰ। ਤਾੜਦੇ ਆ ਕਬੂਤਰੀਆਂ ਕੋਲ ਇਹ 'ਚ ਜਾਲ ਜਾਲੀ ਜਾਲੀ ਜਿਹੀ 'ਚ ਇਹਨਾਂ ਨੂੰ ਦੋ ਕੁ ਮਿੰਟ ਬੈਠਣ ਨੂੰ, ਫਿਰ ਚੁੰਝਾਂ ਜਿਹੀਆਂ ਦੇਖਦੇ ਆ, ਮੂੰਹ ਮਤਲਬ ਮੂੰਹ ਲਵਾ ਲਾਂਗੇ। ਜੇ ਜ਼ਿਆਦੇ ਪਾਣੀ ਪੀਣ ਨੂੰ ਕਰਦੀਆਂ ਹੋਣਗੀਆਂ ਫਿਰ ਇਹ ਦੇਖਦੇ ਆ, ਹਨਾ। ਬਾਕੀ ਹੁਣ ਬਈ ਕਬੂਤਰਾਂ ਨੂੰ ਸਰੋਂ ਨਹੀਂ ਪੈਂਦੀ, ਹਨਾ। ਕੋਈ ਨਾ, ਆਪਾਂ ਜਿਹੜੇ ਇੱਧਰੋਂ ਅੰਦਰੋਂ ਦਾਣੇ ਨੇ, ਆਪਾਂ ਉਹ ਇੱਕ ਹੁੰਦੀ ਹੈਗੀ ਬਰੀਕ ਦਾਣਾ ਬਾਹਰ ਕੱਢ ਦੂ, ਜਿਹੜਾ ਮੋਟਾ ਦਾਣਾ ਅੰਦਰ ਰੱਖ ਲੂ। ਹੁਣ ਦਾਣਿਆਂ ਦਾ ਉਹ ਆ ਨਾ ਵੀ ਸਰੋਂ ਨਹੀਂ ਪੈਂਦੀ, ਆਪਾਂ ਪਾਈ ਜਾਂਦੇ ਆ। ਚਲੋ ਹਾਂ ਕੋਲੀ ਨੂੰ ਧੋ ਧਾ ਕੇ ਲਿਆਈਏ ਪਾਣੀ। ਬਾਬਿਓ ਪੀਂਦੀਆਂ ਨੇ ਪਾਣੀ ਨਾ। ਆ ਦੇਖੋ ਡੱਬੀ ਤਾਂ ਆਉਂਦੀ ਹੈ, ਐ ਬੱਚਾ ਵੀ ਆਉਂਦਾ। ਕੋਈ ਨਾ ਵੀ ਫਿਰ ਇਹਨਾਂ ਨੂੰ ਕਰਾਉਣੇ ਆ। ਇਹਨੇ ਬੈਠੋ ਠੰਡ ਹੋ ਰਹੀ। ਤੇ ਲਓ ਜੀ ਬਾਬਿਓ ਲਵਾਈਏ ਕੇਰਾ ਇਹਨਾਂ ਦੀ। ਖੜ ਜਾਓ ਯਾਰ, ਇੱਕ ਤਾਂ ਇਹਨੇ ਇੱਕ ਵਾਰ ਕੀੜੀਆਂ ਜਿਵੇਂ ਨਿੱਜ ਚੜ ਗਈਆਂ, ਮੁੜ ਕੇ ਉਤਰਦੀਆਂ ਨਹੀਂ ਹੈਗੀਆਂ। ਬੈਠਣਾ ਹੀ ਪਊਗਾ। ਆਜੋ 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 ਆਜੋ, ਟੁੰਡ ਪਰਾਂ ਹੋ, ਇਹਨਾਂ ਨੂੰ ਪੀਣ ਦੇ। ਆਏ ਆਏ। ਬਹੁਤ ਆ, ਬਹੁਤ ਆ ਇੰਨਾ ਕੁ ਪਹਿਲਾਂ ਤਾਂ ਬਹੁਤ ਆ। ਲੈ ਤੂੰ ਪੀ ਲੈ ਡੱਬੀ, ਲੈ ਟੁੰਡ ਤੂੰ ਪੀ ਲਾ ਹੁਣ, ਬਹੁਤ ਆ ਤੈਨੂੰ। ਟੁੰਡ ਨੂੰ ਪਈਏ, ਟੁੰਡ ਇੱਧਰ ਹੋ ਲੈ। ਟੁੰਡ ਨਹੀਂ ਪਾਣੀ ਪੀਂਦੀ, ਮਸੀਂ ਪੀਂਦੀ ਹੈ ਤਾਂ ਪਤਾ ਨਹੀਂ, ਨਾਲੇ ਥੱਕੀ ਪੂਰੀ ਆ ਨਾ। ਪੀ ਲਾ, ਪੀਂਦੀ ਨਾ ਪੀ ਯਾਰ ਟੁੰਡ ਯਾਰ ਫਿਰ ਊਈਂ ਤੂੰ। ਚਲੋ ਕੋਈ ਨਾ ਬਾਬਿਓ, ਬੈਠਣ ਦੋ ਇਹਨਾਂ ਨੂੰ। ਜਦੋਂ ਇਹਨਾਂ ਨੇ ਪਾਣੀ ਪੂਰਾ ਐਨ ਸੋਕ ਲਿਆ ਅੰਦਰੋਂ, ਉਸ ਤੋਂ ਬਾਅਦ ਪੂਰਾ ਖਿੱਚਵਾਂ ਪਿਆ ਦਾਂਗੇ। ਠੀਕ ਆ ਬਈ। ਤੇ ਜਦੋਂ ਹਾਂ ਜਦੋਂ ਆ ਪੂਰੇ ਮੱਚ ਗਏ ਦੋ ਦੋ ਪੱਠੇ ਆ ਵੀ ਚ ਦੋ ਦੋ ਕਬੂਤਰੀਆਂ ਪੂਰੀਆਂ ਐਨ ਚੰਗੀ ਤਰ੍ਹਾਂ, ਪਹਿਲਾਂ ਮੱਚੀਆਂ ਨਹੀਂ ਵੀ ਸਮਾਰ ਕੇ, ਠੀਕ ਆ। ਜਦੋਂ ਮੱਚ ਗਈਆਂ ਅੰਦਰੋਂ ਫਿਰ ਲਾਉ ਫਿਰ ਲਾਉਣ ਦਾ ਪਾਣੀ ਇਹਨਾਂ ਨੂੰ ਫਾਇਦਾ। ਹਲੇ ਸੁੱਕੀਆਂ ਡਾਈਆਂ ਕਰਾਉਣੇ ਆਗੇ, ਠੀਕ ਹੈ। ਤੇ ਬਾਕੀ ਕੋਈ ਨਾ, ਆਪਾਂ ਬਦਾਮ ਜਿਹੜੇ ਬਦਾਮ ਹੁੰਦੇ ਨੇ ਬਈ, ਉਹਨਾਂ ਦੀ ਏਡੀ ਏਡੀ ਕੋਹ ਬਣਾ ਕੇ ਗਿੱਟੀਆਂ ਜਿਹੀਆਂ, ਉਹ ਕੀ ਕਹਾਂ ਤੁਹਾਨੂੰ, ਐਡੇ ਐਡੇ ਕੱਡ ਉਹ ਬਣਾ ਲਏ ਬਈ, ਐ ਐਡੇ ਐਡੇ ਡੱਕੇ ਜੇ, ਉਹਨਾਂ ਨੂੰ ਇਹਨਾਂ ਨੂੰ ਦਿਆ ਕਰਾਂਗੇ, ਠੀਕ ਆ। ਤੁਹਾਨੂੰ ਬਣਾ ਕੇ ਦਿਖਾ ਦਾਂਗੇ ਵੀ ਕਿਵੇਂ ਦਾ ਸਿਸਟਮ ਆ ਸਾਰਾ। ਚਲੋ ਇਹਨਾਂ ਨੂੰ ਬੈਠਣ ਤੋਂ ਫਿਰ ਕਰਦੇ ਆ ਸ਼ੇਅਰ। ਚਲੋ ਵੀ ਬਾਬੇ, ਭਰ ਕੇ ਜੀ ਪਿਆ ਦਈਏ ਪੂਰਾ ਖਿੱਚਵਾਂ, ਬਹੁਤ ਚਿਰ ਹੋ ਗਿਆ ਬੈਠਿਆਂ ਨੂੰ। ਇਹ ਬੱਚਾ ਜਿਹਾ ਸਾਰਿਆਂ ਨੂੰ ਮਾਰੀ ਜਾਂਦਾ। ਲੈ ਲੈ, ਗੁੜਕ ਤਾਂ ਪਤੰਦਰ ਜਿਹਾ ਗੂੰਗਾ ਜਿਹਾ, ਆਕੜ ਪੂਰੀ ਹੈ। ਹੈਂ, ਪੀ ਲਾ ਯਾਰ ਚਿੱਟੀਆਂ ਵਾਲੀ ਇਹ, ਨਵੇੜ ਕੰਮ, ਜਾਵਾਂ ਮੈਂ ਅੰਦਰ, ਕਾਹਨੂੰ ਤੰਗ ਕਰੇ ਨਾ। ਪੀ ਲਾ ਭਰਾਵਾ। ਚੱਲ ਪਹਿਲਾਂ ਉਡਾਈਏ ਯਾਰ, ਫਿਰ ਪੀਊ। ਲੈ ਟੁੰਡ ਨੇ ਫਿਰ ਪੀ ਲਿਆ। ਹੁਣ ਪੀ, ਹੁਣ ਪੀ। ਦੇਖਾਂ ਯਾਰ, ਇਹਨੇ ਪਾਣੀ ਪੀ ਲਿਆ ਸਟਾਰਟ ਨਾ, ਖਾਲੀ ਆ ਭਰਾਵਾਂ ਟੁੰਡਾ। ਪੀ ਲੂ, ਪੀ ਲੈਣ ਤੋਂ ਵੀ ਥੋੜਾ ਜਿਹਾ ਤਾਂ ਪੀ ਲਿਆ, ਬਾਕੀ ਖੁੱਡੇ 'ਚ ਪੀ ਲੂਗੀ, ਕੋਈ ਨਾ, ਐਟਾ ਨਹੀਂ ਹੁੰਦਾ। ਆ ਜਾਓ ਬੱਚਿਆ, ਤੂੰ ਵੀ ਖਾਣ ਪੀਣ ਦੇ ਦਿਆ ਕਰ, ਤੂੰ ਜ਼ਿਆਦਾ ਨਾ ਚੰਬਲ। ਤੈਨੂੰ ਮੈਂ ਦੱਸਤੀ, ਚਾਲ ਬਦਲ ਗਈ ਅੱਜ ਇਹਦੀ। ਹੈਂ, ਕਹਿੰਦੇ ਉੱਡ ਉੱਡ ਕੇ ਚਾਲ ਹੀ ਬਦਲਾ ਲਈ ਮੁੰਡੇ ਨੇ। ਛੱਡ ਦਈਏ ਬਾਬੇ ਖੁੱਡੇ 'ਚ ਬਾਈ ਉੱਤੇ। ਚਲੋ ਬਈ, ਜਾਓ ਪਰੇ, ਕਰੋ ਐਸ਼, ਨਾਲੇ ਮੈਂ ਸਮਾਂ, ਨਾਲੇ ਤੁਸੀਂ ਆਰਾਮ ਕਰੋ ਕਰਨਾ ਹੀ ਬਾਬਿਓ। ਬਾਈ ਬਾਬਿਓ, ਨਾਲ ਦੀ ਨਾਲ ਆ ਕੇ ਇਹਨਾਂ ਦੇ ਦਾਣੇ ਸਿੰਪਲ ਖਾਣਾ। ਆਇਓ ਆਇਓ ਆਇਓ, ਖਾ ਲਓ ਬੱਚਿਆ ਦੋ ਚਾਰ ਦਾਣੇ। ਚਲੋ ਬਈ, ਖਾ ਲੈਣੀ ਆ ਆਪਦੇ ਆਪ ਰੱਖਦੇ ਆਪਾਂ ਤਾਂ ਆਪਣਾ ਕੰਮ ਆਈ ਆ ਬਸ।
ਟੁੰਡ ਕਿੰਨਾ ਕੁ ਪਾਣੀ ਪੀਊਗੀ ਅੱਜ ਵੀ? ਟੁੰਡ ਜਾ ਜ਼ਿਆਦਾ ਜ਼ੋਰ ਲਾ ਕੇ ਆਈ ਆ। ਚਲੋ ਡਾਈਏ। ਚਲੋ ਆਪਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ ਨਾਲ। ਧੁੱਪ ਬਹੁਤ ਕਰੜੀ ਹੈ, ਮੇਰੇ ਪੈਰ ਮੱਚੀ ਜਾਂਦੇ ਨੇ। ਚਲੋ ਬਾਏ ਬਾਏ।